ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈਤਸਰੀ ਰਾਗ ਚੌਥੇ ਨਾਨਕ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਉਚਾਰਨ ਕਰਦੇ ਹਨ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਅਕਾਲ ਪੁਰਖ ਪਰਮਾਤਮਾ ਪਿਆਰਿਓ ਇੱਕ ਹੈ, ਔਰ ਜਿਸ ਤੇ ਉਸ ਦੀ ਕਿਰਪਾ ਹੋ ਜਾਵੇ ਪਿਆਰਿਓ ਉਸ ਨੂੰ ਪ੍ਰਾਪਤ ਹੁੰਦਾ ਹੈ। ਮੇਰੇ ਹੀਅਰੈ ਰਤਨ ਨਾਮ ਹਰ ਵਸਿਆ, ਗੁਰ ਹਾਥ ਧਰਿਓ ਮੇਰੇ ਮੱਥ। ਐ ਮੇਰੇ ਮਨ, ਐ ਮੇਰੇ ਹਿਰਦੇ, ਜਦੋਂ ਅਕਾਲ ਪੁਰਖ ਪਰਮਾਤਮਾ ਨੇ ਮੇਰੇ ਮੱਥੇ ਦੇ ਉੱਤੇ ਹੱਥ ਧਰ ਦਿੱਤਾ ਔਰ ਮੇਰੇ ਹਿਰਦੇ ਦੇ ਵਿੱਚ ਹੀਰੇ ਜਵਾਹਰਾਤਾਂ ਵਰਗਾ ਨਾਮ ਰਤਨ ਜਿਹੜਾ ਸੀ ਪਿਆਰਿਓ ਹਿਰਦੇ ਦੇ ਵਿੱਚ ਵਸ ਗਿਆ। ਜਨਮ ਜਨਮ ਕੇ ਕਿਲਬਿਖ ਦੁਖ ਉਤਰੇ, ਗੁਰ ਨਾਮ ਦਿਓ ਰਿਣ ਲਾਥਾ। ਤੇ ਜਿਹੜੀ ਜਨਮਾਂ ਜਨਮਾਂਤਰਾਂ ਦੀ ਪਿਆਰਿਓ ਮੈਲ ਲੱਗੀ ਸੀ ਮਨ ਦੇ ਉੱਤੇ, ਜਨਮਾਂ ਜਨਮਾਂਤਰਾਂ ਦੇ ਜਿਹੜੇ ਦੁੱਖ ਲੱਗੇ ਸੀ, ਉਹ ਪਾਪਾਂ ਦੇ ਪੰਡ ਜਿਹੜੀ ਸੀ ਉਹ ਉਤਰ ਗਈ। ਤੇ ਜਿਸ ਮਕਸਦ ਵਾਸਤੇ ਮੈਂ ਪਿਆਰਿਓ ਇਸ ਦੁਨੀਆ ਤੇ ਆਇਆ ਸੀ, ਚੁਰਾਸੀ ਲੱਖ ਜੂਨ ਦਾ ਪੈਂਡਾ ਤੈਅ ਕਰਕੇ ਉਹ ਮੇਰਾ ਪਿਆਰਿਓ ਆਉਣਾ ਸਫਲਾ ਹੋ ਗਿਆ ਤੇ ਗੁਰੂ ਦਾ ਜਿਹੜਾ ਮੇਰੇ ਸਿਰ ਤੇ ਕਰਜ਼ਾ ਸੀ ਉਹ ਲਹਿ ਗਿਆ। ਗੁਰ ਨਾਮ ਦੀਓ ਰਿਣ ਲਾਥਾ, ਗੁਰੂ ਨੇ ਨਾਮ ਦੀ ਪ੍ਰਾਪਤੀ ਮੈਨੂੰ ਕਰਾ ਦਿੱਤੀ ਔਰ ਮੇਰੇ ਉੱਤੇ ਸਤਿਗੁਰੂ ਦੀ ਕਿਰਪਾ ਹੋ ਗਈ, ਮਿਹਰ ਹੋ ਗਈ। ਮੇਰੇ ਮਨ ਭਜ ਰਾਮ ਨਾਮ ਸਭ ਅਰਥਾ, ਐ ਮੇਰੇ ਮਨ ਤੂੰ ਹਰੀ ਪਰਮਾਤਮਾ ਦਾ ਸਿਮਰਨ ਕਰ, ਸਿਮਰਨ ਕਰਕੇ ਉਸ ਦੀ ਵਿਚਾਰ ਨੂੰ ਸਮਝ, ਵਿਚਾਰ ਨੂੰ ਸਮਝ ਕੇ ਹਿਰਦੇ ਦੇ ਵਿੱਚ ਵਸਾ ਤੇ ਹਿਰਦੇ ਦੇ ਵਿੱਚ ਵਸਾ ਕੇ ਆਪਣੇ ਜੀਵਨ ਦੇ ਵਿੱਚ ਉਹਨੂੰ ਅਮਲੀ ਰੂਪ ਚ ਲਿਆ।
ਗੁਰ ਪੂਰੇ ਹਰਿ ਨਾਮ ਦ੍ਰਿੜਾਇਆ, ਬਿਨ ਨਾਮੈ ਜੀਵਨ ਬਿਰਥਾ। ਗੁਰੂ ਨੇ ਐਸੀ ਬਖਸ਼ਿਸ਼ ਕਰ ਦਿੱਤੀ, ਹਰੀ ਪਰਮਾਤਮਾ ਨੇ ਮੇਰੇ ਹਿਰਦੇ ਦੇ ਵਿੱਚ ਨਾਮ ਨੂੰ ਦ੍ਰਿੜ ਕਰ ਦਿੱਤਾ। ਮੇਰੇ ਹਿਰਦੇ ਦੇ ਵਿੱਚ ਪ੍ਰਭੂ ਦਾ ਨਾਮ ਵਸ ਗਿਆ। ਤੇ ਨਾਲ ਹੀ ਪਿਆਰਿਓ ਸਤਿਗੁਰੂ ਕਹਿੰਦੇ, ਬਿਨ ਨਾਮੇ ਜੀਵਨ ਬਿਰਥਾ। ਬਗੈਰ ਸਿਮਰਨ ਤੋਂ ਜਿਹੜਾ ਜੀਵਨ ਹੈ ਉਹ ਵਿਅਰਥ ਹੈ। ਸਰਪ ਜੈਸੇ ਅਰਜ਼ਾਰੀ, ਪਿਆਰਿਓ ਸੱਪ ਜਿੰਨੀ ਮਰਜ਼ੀ ਲੰਮੀ ਉਮਰ ਹੰਢਾ ਲੈ, ਉਹਦੇ ਕੋਲੋਂ ਅੰਮ੍ਰਿਤ ਦੀ ਆਸ ਨਹੀਂ ਰੱਖੀ ਜਾ ਸਕਦੀ, ਉਹ ਸਦਾ ਜ਼ਹਿਰ ਹੀ ਬਣਾਉਂਦਾ ਹੈ। ਉਸ ਦਾ ਕੰਮ ਹੀ ਇਹ ਹੈ। ਤੇ ਨਾਮ ਵਿਹੂਣਾ ਜੀਵਨ ਹੈ ਪਿਆਰਿਓ, ਉਹ ਵਿਅਰਥ ਹੈ, ਪਰਮੇਸ਼ਰ ਦੇ ਦਰ ਦੇ ਉੱਤੇ ਕਬੂਲ ਨਹੀਂ ਹੈ। ਰਹਾਉ। ਬਿਨ ਗੁਰ ਮੂੜ ਭਏ ਹੈ ਮਨ ਮੁਖ, ਤੇ ਮੋਹ ਮਾਇਆ ਨਿਤ ਫਾਥਾ। ਗੁਰੂ ਦੀ ਮੱਤ ਤੋਂ ਬਗੈਰ, ਗੁਰੂ ਦੇ ਨਾਮ ਤੋਂ ਬਗੈਰ ਪਿਆਰਿਓ, ਇੱਕ ਹੁੰਦੇ ਨੇ ਗੁਰਮੁਖ ਤੇ ਇੱਕ ਹੁੰਦੇ ਨੇ ਮਨਮੁਖ। ਗੁਰਮੁਖ ਉਹ ਨੇ ਜਿਹੜੇ ਗੁਰੂ ਦੇ ਨਾਲ ਟਿਕ ਕੇ ਜੁੜਦੇ ਨੇ, ਜਿਵੇਂ ਜੁੜ ਰਹੇ ਹੋ। ਮਨਮੁਖ ਉਹ ਹੁੰਦੇ ਨੇ ਜਿਹੜੇ ਕਦੇ ਗੁਰੂ ਦਾ ਦਰ ਲੰਘੇ ਹੀ ਨਹੀਂ। ਆਓ ਅੱਜ ਮਨਮੁਖਾਂ ਦੇ ਬਾਰੇ ਦੱਸੀਏ। ਗੁਰਦੁਆਰਾ ਸਾਹਿਬ ਹੋਵੇ ਕਿਸੇ ਨਗਰ ਦੇ ਵਿੱਚ ਤੇ ਗ੍ਰੰਥੀ ਸਿੰਘ ਨੇ ਬੜੇ ਫੁੱਲ ਬੂਟੇ ਲਾਏ। ਇੱਕ ਬੜਾ ਧਨਾਢ ਅਮੀਰ ਘਰ ਹੈ ਗੁਰਦੁਆਰੇ ਦੇ ਕੋਲ, ਪਰਮੇਸ਼ਰ ਦੀ ਬੜੀ ਕਿਰਪਾ ਹੈ ਉਹਨਾਂ ਦੇ ਉੱਤੇ, ਪਰ ਨਾਮ ਵਿਹੂਣੇ ਨੇ, ਮਨਮੁਖ ਨੇ, ਗੁਰੂ ਦਰ ਤੇ ਆਉਂਦੇ ਨਹੀਂ, ਗੁਰੂ ਤੋਂ ਦੂਰ ਨੇ। ਹੋਣੀ ਹੋਈ ਕੀ ਕਿ ਫੁੱਲ ਬੂਟੇ ਲਾਏ ਬਾਬਾ ਜੀ ਨੇ, ਉਸ ਘਰ ਵਾਲਿਆਂ ਦਾ ਝੋਟਾ ਖੁੱਲ੍ਹ ਕੇ ਕਿਤੇ ਉਹ ਫੁਲਵਾੜੀ ਸਾਰੀ ਖਰਾਬ ਕਰ ਗਿਆ, ਉਜਾੜ ਗਿਆ। ਕੰਧਾਂ ਉਸ ਟਾਈਮ ਤੇ ਨਹੀਂ ਸੀ ਹੁੰਦੀਆਂ ਗੁਰਦੁਆਰੇ, ਬਾਹਰ ਖੁੱਲ੍ਹੇ ਹੁੰਦੇ ਸੀ ਓਪਨ ਹੀ। ਹੁਣ ਸਵੇਰੇ ਸਵੇਰ ਬਾਬਾ ਕਿਤੇ ਗਜਾ ਕਰਨ ਗਿਆ ਤੇ ਜਾਂਦਾ ਜਾਂਦਾ ਕਹਿੰਦਾ ਕਿ ਮੈਂ ਬਾਪੂ ਨੂੰ ਲਾਮਾ ਦੇ ਦੇਵਾਂ। ਬਾਪੂ ਦਾ ਬਾਹਰ ਮੰਜਾ ਹਵੇਲੀ ਤੋਂ ਬਾਹਰਲੇ ਬੰਨੇ ਡੱਠਾ ਹੁੰਦਾ ਸੀ ਰੁੱਖ ਦੇ ਥੱਲੇ। ਹੁਣ ਬਾਪੂ ਨੂੰ ਜਾ ਕੇ ਲਾਮਾ ਦਿੰਦਾ ਕਿ ਬਾਪੂ, ਤੁਹਾਡਾ ਝੋਟਾ ਗੁਰਦੁਆਰਾ ਸਾਹਿਬ ਜਿੰਨੇ ਫੁੱਲ ਲੱਗੇ ਸਾਰੇ ਉਜਾੜ ਆਇਆ।
ਬਾਪੂ ਬੜੇ ਗੁੱਸੇ ਦੇ ਵਿੱਚ ਕੜਕ ਕੇ ਬੋਲਿਆ, ਮੁੰਡਿਓ ਲਿਆਓ ਡਾਂਗਾਂ। ਬਾਬਾ ਜੀ ਵਿਚਾਰੇ ਡਰ ਗਏ, ਕਹਿੰਦੇ ਮੈਂ ਤਾਂ ਦੁਖੀ ਹੋਇਆ ਸੁਨੇਹਾ ਦੇਣ ਆਇਆ ਸੀ, ਇਹ ਤੇ ਅੱਗੋਂ ਡਾਂਗਾਂ ਖਿੱਚੀ ਫਿਰਦੇ ਨੇ, ਗੁਰਦੁਆਰੇ ਪਹਿਲਾਂ ਹੀ ਨਹੀਂ ਆਉਂਦੇ, ਗੁਰੂ ਦੀ ਮੱਤ 'ਤੇ ਤਾਂ ਪਹਿਲਾਂ ਹੀ ਨਹੀਂ ਚੱਲਦੇ, ਮਨਮੁਖ ਨੇ, ਹੁਣ ਇਹ ਡਾਂਗਾਂ ਕੱਢੀ ਫਿਰਦੇ। ਹੁਣ ਪਿਆਰਿਓ ਝੱਟ ਦੇ ਵਿੱਚ ਬਾਬਾ ਜੀ ਬਾਪੂ ਜੀ ਕਹਿਣ ਲੱਗੇ, ਡਾਂਗਾਂ ਲਿਆਓ ਮੁੰਡਿਓ ਤੇ ਬੰਨੋ ਝੋਟੇ ਨੂੰ ਬਾਹਰ। ਕਹਿੰਦਾ ਇਹਨੂੰ ਇੰਨਾ ਕੁ ਸਾਜੋ, ਇਹਨੂੰ ਸਮਝ ਪੈ ਜੇ ਜਦੋਂ ਅਸੀਂ ਗੁਰਦੁਆਰੇ ਨਹੀਂ ਜਾਂਦੇ ਇਹ ਕੀ ਲੈਣ ਗਿਆ ਸੀ। ਕਹਿਣ ਦਾ ਭਾਵ ਕਿ ਜਿਹੜਾ ਗੁਰੂ ਦੇ ਨਾਲ ਪਿਆਰੋ ਜੁੜਦਾ ਹੈ ਉਹੀ ਮਨਮੁਖ ਨਹੀਂ ਹੋ ਸਕਦਾ, ਗੁਰਮੁਖ ਹੈ। ਜਿਹੜਾ ਗੁਰੂ ਦੇ ਨਾਲ ਨਹੀਂ ਜੁੜਦਾ ਉਹ ਆਇਆ ਜ਼ਰੂਰ ਹੈ ਇਸ ਦੁਨੀਆ ਦੇ ਉੱਤੇ, ਪਰ ਆਪਣਾ ਸਮਾਂ ਵਿਅਰਥ ਬਤੀਤ ਕਰਕੇ ਮਨਮੁਖਾਂ ਵਾਲੀ ਜ਼ਿੰਦਗੀ ਜੀ ਕੇ ਆਵਾਗੌਣ ਦੇ ਚੱਕਰ ਦੇ ਵਿੱਚ ਫਿਰ ਪੈ ਜਾਵੇਗਾ। ਸੋ ਅੱਗੇ ਸਤਿਗੁਰੂ ਕਹਿੰਦੇ ਨੇ, ਤਿਨ ਸਾਧੂ ਚਰਨ ਨਾ ਸੇਵੇ ਕਬਹੂ ਤਿਨ ਸਭ ਜਨਮ ਅਕਥ। ਸਾਧ ਸੰਗਤ ਕੀਤੀ ਨਹੀਂ, ਗੁਰੂ ਦੇ ਨਾਲ ਜੁੜਿਆ ਨਹੀਂ, ਤੇ ਪਿਆਰਿਓ ਸਤਿਗੁਰੂ ਕਹਿੰਦੇ ਨੇ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਕਿ ਐਸੇ ਮਨਮੁਖਾਂ ਦਾ ਜਿਹੜਾ ਜਨਮ ਹੈ ਉਹ ਵਿਅਰਥ ਚਲਿਆ ਜਾਂਦਾ ਹੈ। ਸੋ ਅੱਗੇ ਜਿਨ ਸਾਧੂ ਚਰਨ ਸਾਧ ਪਗ ਸੇਵੇ ਤਿਨ ਸਫਲਿਓ ਜਨਮ ਸਨਾਥ। ਤੇ ਪਿਆਰਿਓ ਜਿਨ੍ਹਾਂ ਨੇ ਗੁਰੂ ਦਾ ਆਸਰਾ ਲਿਆ, ਜਿਨ੍ਹਾਂ ਨੇ ਸਾਧ ਸੰਗਤ ਦੇ ਚਰਨ ਪਰਸੇ, ਜਿਨ੍ਹਾਂ ਨੇ ਸਾਧ ਸੰਗਤ ਦੇ ਚਰਨ ਪਰ ਕੇ ਸੇਵਾ ਕਰਕੇ ਆਨੰਦ ਮਾਣਿਆ, ਤੇ ਸਤਿਗੁਰੂ ਕਹਿੰਦੇ ਤਿਨਾਂ ਦਾ ਜਨਮ ਜਿਹੜਾ ਉਹ ਸਫਲਾ ਹੋ ਗਿਆ। ਤੇ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਕਹਿੰਦੇ ਨੇ, ਮੌਕੋ ਕੀਜੈ ਦਾਸ ਦਾਸ ਦਾਸਨ ਕੋ ਹਰ ਦਇਆ ਧਾਰ ਜਗਨਨਾਥ। ਕਿੱਡੀ ਉੱਚੀ ਅਵਸਥਾ ਹੋਏਗੀ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਦੀ। ਕਹਿੰਦਾ ਜਿਹੜੇ ਤੇਰੇ ਦਾਸਾਂ ਦੇ ਦਾਸ ਵੀ ਨੇਗਾ, ਮੈਨੂੰ ਉਹਨਾਂ ਦਾ ਦਾਸ ਕਰ, ਮੇਰੇ ਤੇ ਜਗੜਨਾਥ ਅਕਾਲ ਪੁਰਖ ਪਰਮਾਤਮਾ ਮੇਰੇ ਤੇ ਕਿਰਪਾ ਧਾਰ, ਦਇਆ ਧਾਰ, ਮੈਨੂੰ ਆਪਣੇ ਦਾਸਾਂ ਦੇ ਦਾਸਾਂ ਦਾ ਵੀ ਦਾਸ ਬਣਾ। ਇਤਨੀ ਨਿਮਰਤਾ ਹੈ, ਨਿਮਰਤਾ ਦੇ ਪੁੰਜ ਸਨ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ। ਸੋ ਅੱਗੇ ਕਹਿੰਦੇ ਨੇ ਕਿ ਹਮ ਅੰਧਲੇ ਗਿਆਨਹੀਣ ਅਗਿਆਨੀ ਕਿਉਂ ਚੱਲ ਹੈ ਮਾਰਗ ਪੰਥਾ। ਅਸੀਂ ਅੰਨੇ ਜੀਵ ਹਾਂ, ਗਿਆਨ ਤੋਂ ਵਿਹੂਣੇ ਹਾਂ, ਅਗਿਆਨੀ ਹਾਂ, ਸਾਨੂੰ ਨਹੀਂ ਪਤਾ ਧਰਮ ਦਾ ਰਸਤਾ ਕਿੱਥੇ ਹੈ ਤੇ ਕਿਵੇਂ ਚੱਲਣਾ ਹੈ।
ਔਰ ਹਮ ਅੰਧਲੇ ਕਉ ਗੁਰ ਅੰਚਲ ਦੀਜੈ, ਜਨ ਨਾਨਕ ਚੱਲੈ ਮਲੰਥਾ। ਸੋ ਸਤਿਗੁਰੂ ਜੀਓ, ਸਾਨੂੰ ਅੰਨ੍ਹਿਆਂ ਨੂੰ ਰਸਤਾ ਵਿਖਾ। ਰਸਤਾ ਕੀ ਵਿਖਾਉਣਾ ਹੈ? ਸਾਨੂੰ ਆਪਣਾ ਪੱਲਾ ਪਕੜਾ, ਤੇਰਾ ਪੱਲਾ ਪਕੜ ਕੇ ਤੇਰੇ ਪਿੱਛੇ ਪਿੱਛੇ ਨਾਮ ਵਾਲੇ ਰਸਤੇ ਤੇ ਚੱਲ ਕੇ, ਧਰਮ ਦੀ ਪੌੜੀ ਤੇ ਚੜ੍ਹ ਕੇ ਤੇਰੇ ਤੱਕ ਪਹੁੰਚ ਸਕੀਏ, ਤੇਰੀ ਸਾਡੇ ਤੇ ਕਿਰਪਾ ਹੋ ਜਾਵੇ। ਸੋ ਇਹ ਸੀ ਪਿਆਰਿਓ ਅੱਜ ਦਾ ਹੁਕਮ ਜੋ ਆਪ ਜੀ ਨੇ ਸਰਵਣ ਕੀਤਾ ਹੈ। ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਵੱਲੋਂ ਉਚਾਰਨ ਕੀਤਾ ਹੈ ਸ਼ਬਦ। ਜੀ ਆਇਆਂ ਨੂੰ ਸਮੂਹ ਸਾਧ ਸੰਗਤ ਜੀਓ, ਸਤਿਗੁਰੂ ਆਪ ਜੀ ਦੀਆਂ ਹਾਜ਼ਰੀਆਂ ਲੇਖੇ ਵਿੱਚ ਲਾਵੇ, ਦਰੋਂ ਘਰੋਂ ਨਾਮਦਾਨ, ਸਿੱਖੀ ਜੀਵਨ ਚੜ੍ਹਦੀਆਂ ਕਲਾਂ, ਦੇਹੀ ਅਰੋਗਤਾ ਤੰਦਰੁਸਤੀਆਂ ਬਖਸ਼ੇ ਸਤਿਗੁਰੂ ਜੀ। ਗੱਜ ਕੇ ਫਤਿਹ ਗਜਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।